ਨੇ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਮਾਰ ਹੋ ਗਈ ਜੱਟ ਦੇ ਨੇ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਮਾਰ ਹੋ ਗਈ ਜੱਟ ਦੇ ਕਾਹਦਾ ਕਰਤਾ ਕਰਾਇਆ ਮਾਫ ਸਰਕਾਰ ਨੇ ਨਹੀਂ ਅੱਡੇ ਉੱਤੇ ਰੰਦੀਆਂ ਖੜੀ ਮਟੋਆ ਪਟਕੇ ਆਧਾਰ ਕੜ ਦੱਬ ਦੁਨੀਆ ਹੀ ਨਹੀਂ ਤੂੰ ਜਾਣੋ ਹਟਦੀ ਮਟੋਆ ਪਟਕੇ ਆਧਾਰ ਕੜ ਦੱਬ ਦੁਨੀਆ ਹੀ ਤੂੰ ਜਾਣੋ ਹਟਦੀ ਉਹ ਕਹਤਾ ਕੀ ਕਹਿੰਦੀ ਕਹਿੰਦੀ ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਹੁਣ ਪੰਜ ਸੁੱਖੇ ਛੱਡਦੇ ਸਿਆਲ ਵੇ ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਹੁਣ ਪੰਜ ਸੁੱਖੇ ਛੱਡਦੇ ਸਿਆਲ ਵੇ ਮੇਰੀ ਰੱਬ ਨਾਲੇ ਮੇਰੀ ਧੀਆ ਲੱਗ ਜੀ ਮੈਂ ਉਹੀ ਸਾਰੀ ਮੇਰ ਰੱਖਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘੜਦਾ ਲੈ ਤੂੰ ਰਕਟ ਟੁੱਟਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘੜਦਾ ਐਵੇਂ ਚੱਕਰਾਂ ਚ ਜੱਟ ਨੂੰ ਤੂੰ ਪਾਉਨੀ ਆ ਨੀ ਕਰੇ ਨਾਉਂਦੀ ਨੀ ਤੈ ਉੱਥੇ ਜਾ ਕੇ ਨਾਉਂਦੀ ਓ ਐਵੇਂ ਚੱਕਰਾਂ ਚ ਜੱਟ ਨੂੰ ਤੂੰ ਪਾਉਨੀ ਆ ਗੁਰੂ ਨਿਤ ਤੇ ਉੱਥੇ ਜਾ ਕੇ ਨਾਉਣੀ ਐ ਰੱਖੇ ਮਨ ਵਿੱਚ ਮੈਲ ਚੋਣ ਜੋਗਿਏ ਨੀ ਮੂਹ ਰਾਮ ਰਾਮ ਰੱਟਦੀ ਮਟਵਾ ਪਟ ਕੇ ਆਧਾਰ ਕਾਰ ਦੱਬ ਦੂ ਨੀ ਆਹੀ ਨਹੀਂ ਤੂੰ ਜਾਣੋ ਹਟ ਓਕੇ ਜੀ ਕਰਦੇ